ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਵਿਸਾਖਾ ਸਿੰਘ ਜੀ ਨਗਰ ਦਦੇਹਰ ਸਾਹਿਬ, ਉਹਨਾਂ ਦੀ ਸਾਰੀ ਇਹ ਟੀਮ ਆ। ਸਾਡੇ ਰਾਜਾ ਕੋਚ ਹੋਣੀ ਆ, ਸੰਘਰਸ਼ ਕਮੇਟੀ ਦੇ ਆਗੂ ਆ, ਬਾਕੀ ਸਾਰੇ ਸਾਡੇ ਜਿੰਨੇ ਵੀ ਨੌਜਵਾਨ ਦਦੇਹਰ ਸਾਹਿਬ ਦੇ ਸੇਵਾ ਨੂੰ ਸਾਰੇ ਜਾਂਦੇ ਆ, ਬੜੇ ਤਗੜੇ ਹੋ ਕੇ ਸੇਵਾ ਕਰਦੇ ਆ। ਤੂੜੀ ਦੀ ਵੀ ਉਧਰ ਕੀਤੀ ਸੀ, ਬੰਨਾਂ ਤੇ ਵੀ ਰੋਜ਼ ਹੀ ਜਾਂਦੇ ਆ। ਧੰਨ ਧੰਨ ਸ੍ਰੀ ਮਾਨ ਸੰਤ ਬਾਬਾ ਸੁੱਖਾ ਸਿੰਘ ਜੀ ਹੋਰੀ ਜਿੱਥੇ ਵੀ ਆਂਦੇ ਆ, ਉੱਥੇ ਜਾ ਕੇ ਹੀ ਉਹਨਾਂ ਦੀ ਰਹਿਨੁਮਾਈ ਹੇਠ ਸੇਵਾ ਕਰੀਦੀ ਆ। ਤੇ ਹੁਣ ਅਸੀਂ ਚਾਲੇ ਪਾਉਣ ਲੱਗੇ ਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਦਦੇਹਰ ਸਾਹਿਬ, kabbadi club dadher sahib ਦੀ ਸਾਰੀ ਟੀਮ ਬੰਨ੍ਹ ਤੇ ਸੇਵਾ ਕਰਦੀ ਆ। ਅੱਜ ਆਪਾਂ ਰਮਦਾਸ ਏਰੀਏ 'ਚ ਆਏ ਆ ਸੇਵਾ ਕਰਨ। ਸਾਰੇ ਪਲੇਅਰ ਨਾਲ ਲੱਗੇ ਹੋਏ ਆ।
ਆ ਵੇਖੋ ਆਪਣਾ ਵੱਟਾ। ਨਹੀਂ ਹੈਗੇ।
ਪਿੰਡ ਵਾਲੇ ਲੱਗਣ ਦੇ ਉੱਥੇ ਲੈ ਪਈ।
ਕੌਣ? ਦਦੇਹਰ ਸਾਹਿਬ ਦੀ ਟੀਮ ਸੇਵਾ ਕਰਦੀ ਹੈ ਜੀ। ਆ ਗਈ ਹੈ ਜੀ ਟੀਮ ਆਪਣੀ ਸੇਵਾ ਕਰ ਰਹੀ ਆ, ਸਾਰੀ ਟੀਮ ਸੇਵਾ ਕਰ ਰਹੀ ਹੈ।
ਇਹ ਤੁਸੀਂ ਵੇਖ ਰਹੇ ਤਸਵੀਰਾਂ ਅੱਜ ਦੀਆਂ।
ਆ ਵੇਖੋ ਜੀ ਕੁਦਰਤ ਦਾ ਕਹਿਰ, ਅੱਗੇ ਹੀ ਬਹੁਤ ਬੁਰਾ ਹਾਲ ਇੱਧਰ ਦੇ ਲੋਕਾਂ ਦਾ। ਤੇ ਆਹ ਫੁੱਲ, ਬੜਾ ਫੁੱਲ ਮੀਂਹ ਹੁਣ ਆ ਗਿਆ। ਵੇਖੋ ਕੀ ਹਾਲਾਤ ਆ ਇੱਥੇ, ਰੱਬ ਵੀ ਕਰੋਪ ਹੋਇਆ ਆ ਤੇ ਬਹੁਤ ਜ਼ਿਆਦਾ ਬੁਰੀ ਹਾਲਤ ਆ।
ਸਾਡਾ ਕੋਈ ਗੱਡੀ ਚਲਾ
ਸਾਰੇ ਅਸੀਂ ਵੀ ਹੁਣ ਆਵੇ ਗੱਡੀ 'ਚ ਬੈਠੇ ਆ ਆਪਣੇ ਬਾਬੇ ਵਾਲੀ 'ਚ, ਬਹੁਤ ਜ਼ਿਆਦਾ।
ਆ ਵੇਖੋ ਦਰਿਆ ਹੀ ਬਣਿਆ ਪਿਆ।
ਬੜੀ ਬਾਬੇ ਦੀ ਕਰੋਪੀ ਆ ਜੀ ਇੱਧਰਲੇ ਏਰੀਏ 'ਚ, ਬਹੁਤ ਜ਼ਿਆਦਾ ਬੁਰਾ ਹਾਲ ਆ ਲੋਕਾਂ ਦਾ, ਇੰਨਾ ਕੁ ਬੁਰਾ ਹਾਲ ਆ, ਤਬਾਹੀ ਹੋ ਗਈ ਸਾਰੇ ਪਾਸੇ।
ਕੋਠੇ ਡੁੱਬੇ ਪਏ। ਹੋ ਗਈ ਤਬਾਹੀ।
ਆਹ ਵੇਖੋ ਇੱਧਰ ਸਮੁੰਦਰ ਬਣਿਆ ਪਿਆ।
ਤਾਂ ਸਾਰਾ ਝੋਨਾ ਹੀ ਜੇ।
ਆ ਦੋ ਪਾਸੇ ਇੱਧਰ ਵੀ।
ਬਹੁਤ ਜ਼ਿਆਦਾ ਮੀਂਹ, ਉਧਰ ਵੇਖ ਕਿੰਨਾ ਮੀਂਹ ਪੈਂਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਜੀ।
ਇਹ ਨਹਿਰ ਚੜੀ ਆ ਉਸਤਾਦ, ਇਹ ਰਾਵੀ ਦੀ ਆ।
ਰਿਹਾ ਹੀ ਕੱਖ ਨਹੀਂ, ਰਾਵੀ ਨੇ ਰਹਿਣ ਹੀ ਕੱਖ ਨਹੀਂ ਦਿੱਤਾ। ਇੱਥੇ ਸਾਡੀ ਦੋ ਭੜੋਲੇ ਦੇ ਨੇ।